ਇਸ ਕਰਕੇ ਉਹ ਭੈਣਾਂ ਸਾਡੇ ਵਿੱਚੋਂ ਜਾ ਕੇ ਤੇ ਭੈਣਾਂ ਦੇ ਉੱਤੇ ਰੋਹਬ ਜਮਾਉਂਦੀਆਂ। ਇਸ ਕਰਕੇ ਭੈਣੋ, ਤੁਸੀਂ ਆਪਣੇ ਹੱਕਾਂ ਲਈ ਹਮੇਸ਼ਾ ਹੀ ਤਤਪਰ ਰਹਿਣਾ ਔਰ ਜਾਗਰੂਕ ਰਹਿਣਾ। ਦੂਸਰਾ ਕੰਮ ਤੁਸੀਂ ਪੋਸ਼ਣ ਟਰੈਕਰ ਦਾ ਆਪਣੇ ਫੋਨ ਤੇ ਕਰਨਾ। ਭੈਣੋ, ਸਾਡੀ ਮੀਟਿੰਗ ਹੋ ਗਈ 7 ਤਰੀਕ ਨੂੰ ਤੇ ਉਹਦੇ ਵਿੱਚ ਸਾਡੇ ਮੰਤਰੀ ਸਾਹਿਬ, ਜਿਹੜੇ ਸਾਡੇ ਵਿਭਾਗੀ ਮੰਤਰੀ ਤੇ ਸਾਡੇ ਡਿਪਟੀ ਡਾਇਰੈਕਟਰ, ਸਾਡੇ ਡਾਇਰੈਕਟਰ, ਸਾਡੇ ਸੈਕਟਰੀ ਸਾਹਿਬ ਤੇ ਉੱਥੇ ਪੰਚਾਂ ਰਜਿਸਟਰਾਂ ਦਾ ਕੰਮ ਬੰਦ ਨਹੀਂ ਕਰਨਾ ਔਰ ਜਿਹੜਾ ਪੋਸ਼ਣ ਟਰੈਕਰ ਤੇ ਕੰਮ ਕਰਦੇ ਆ ਭੈਣੋ, ਸਿਰਫ ਪੋਸ਼ਣ ਟਰੈਕਰ ਓਪਨ ਕਰਨਾ ਔਰ
ਅੱਵਲ ਤਾਂ ਘਰੇ ਕਰਾਂਗੇ, ਦਫ਼ਤਰ 'ਚ ਨਹੀਂ ਆਉਣ ਦੀ ਲੋੜ, ਘਰੇ ਅਫਸਰ ਆਉਣਗੇ। ਹੁਣ ਅਸੀਂ ਅਫਸਰਾਂ ਦੇ ਕੋਲ ਆਏ ਹਾਂ। ਹੁਣ ਤੇਰੇ ਅਫਸਰ ਤਾਂ ਆ ਚਾਰ ਗੋਡੇ ਨਹੀਂ ਥੱਲੇ ਉਤਰਦੇ ਭਗਵੰਤ ਮਾਨ ਸਿਆਂ, ਸਾਰੀਆਂ ਤੇਰੀਆਂ ਗੱਲਾਂ ਝੂਠ ਨਿਕਲੀਆਂ, ਗਨਮੈਨ ਵਾਲੀਆਂ ਵੀ ਝੂਠ ਨਿਕਲੀਆਂ, ਆਮ ਆਦਮੀ ਪਾਰਟੀ ਸਰਕਾਰ ਆ, ਇਹ ਵੀ ਝੂਠ ਨਿਕਲੀ, ਤੂੰ ਖਾਸ ਆਦਮੀ।
ਕੀ ਆ ਪੱਕੀਆਂ ਮੰਗਾਂ?
ਮੈਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ, ਗੁਰਬਖਸ਼ ਕੌਰ, ਜ਼ਿਲ੍ਹਾ ਪ੍ਰਧਾਨ, ਪੰਜਾਬ ਦੀ ਸੀਨੀਅਰ ਮੀਤ ਪ੍ਰਧਾਨ। ਅਸੀਂ ਅੱਜ ਮੰਗ ਪੱਤਰ ਦਿੱਤਾ। ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਸਾਡਾ 10 ਜੁਲਾਈ ਦਾ ਮੰਗ ਦਿਵਸ ਹੁੰਦਾ, ਜਿਹੜਾ ਕਿ ਅਸੀਂ ਡੀਸੀ ਰਾਹੀਂ ਜਿਹੜੇ ਆਪਣਾ ਮੰਗ ਪੱਤਰ ਆ, ਉਹ ਸੈਂਟਰ ਦੀ ਸਰਕਾਰ ਔਰ ਪੰਜਾਬ ਦੀ ਸਰਕਾਰ ਨੂੰ ਦੇਣਾ ਹੁੰਦਾ, ਜਿਹਦੇ ਵਿੱਚ ਸਾਡੀਆਂ ਮੰਗਾਂ, ਜਿਹੜੇ 3 ਤੋਂ 6 ਸਾਲ ਦੇ ਬੱਚੇ ਆ, ਉਹ ਸਾਨੂੰ ਵਾਪਸ ਦਿੱਤੇ ਜਾਣ, ਕਿਉਂਕਿ ਬੱਚੇ ਸਾਡੇ ਕੋਲ ਹੁੰਦੇ ਸੀ, ਪਰ ਹੁਣ ਪਹਿਲੀ ਤਰੀਕ ਨੂੰ ਸਾਡੇ ਨਾਲ ਵਾਅਦਾ ਹੋਇਆ ਕਿ ਕੱਲ੍ਹ ਤੋਂ ਬੱਚੇ ਤੁਹਾਡੇ ਕੋਲ ਆਉਣਗੇ, ਪਰ ਦੂਸਰੇ ਦਿਨ ਸਿੱਖਿਆ ਮੰਤਰੀ ਨੇ ਪ੍ਰੈਸ ਨੋਟ ਲਵਾਤਾ ਕਿ ਪ੍ਰਾਇਮਰੀ ਸਕੂਲ ਦੇ ਵਿੱਚ ਬੱਚੇ ਜਾਣਗੇ, ਜਿਹਦਾ ਕਿ ਉਹਨਾਂ ਨੇ ਸਾਡੇ ਨਾਲ ਬਹੁਤ ਵੱਡਾ ਖਿਲਵਾੜ ਕੀਤਾ। 3 ਤੋਂ 6 ਸਾਲ ਦੇ ਬੱਚਿਆਂ ਦੇ ਉੱਤੇ ਸਾਡੇ ਸੈਂਟਰ ਚੱਲਦੇ ਆ ਤੇ ਜਿਹੜੀ ਸਾਡੀ ਤਿੰਨਾਂ ਜ਼ਿਲ੍ਹਿਆਂ ਦੀ ਫੀਡ ਐਨਜੀਓ ਨੂੰ ਦਿੱਤੀ ਹੋਈ, hoshiarpur, ਫਾਜ਼ਿਲਕਾ, ਫਿਰੋਜ਼ਪੁਰ, ਉਹ ਤਿੰਨਾਂ ਜ਼ਿਲ੍ਹਿਆਂ ਦੀ ਫੀਡ ਐਨਜੀਓ ਨੂੰ ਦਿੱਤੀ ਹੋਈ ਆ, ਜਿਹੜੀ ਕਿ ਬਹੁਤ ਹੀ ਨਿਕੰਮੀ ਫੀਡ ਆ। ਪਰ ਜਿਹੜੀ ਬਾਕੀ ਦੀ ਫੀਡ ਵੀ ਪੂਰੇ ਪੰਜਾਬ ਦੇ ਵਿੱਚ ਆਉਂਦੀ ਆ, ਉਹ ਵੀ ਬਹੁਤ ਘਟੀਆ ਫੀਡ ਆ। ਜਿਹੜੀ ਮਿੱਠੀ ਦਿੰਦੇ ਆ, ਉਹ ਨਮਕੀਨ ਆਉਂਦੀ ਆ, ਜਿਹੜੀ ਨਮਕੀਨ ਦਿੰਦੇ ਆ, ਉਹ ਖੱਟੀ ਆਉਂਦੀ ਆ। ਬਹੁਤ ਘਟੀਆ ਪੰਜੀਰੀ ਦਿੱਤੀ ਹੋਈ ਆ। ਸਾਡੀ ਮੰਗ ਆ ਕਿ ਉਹ ਪੰਜੀਰੀ ਦੁਬਾਰਾ ਤੋਂ ਜਿਹੜੀ ਸਾਡੀ ਫੀਡ ਆ, ਉਹ ਸਾਡਾ ਮਹਿਕਮਾ ਵੇਰਕਾ ਤੋਂ ਲੈ ਕੇ ਦੇਵੇ ਸਾਨੂੰ, ਤਾਂ ਕਿ ਸਾਡੇ ਪੂਰੇ ਪੰਜਾਬ ਦੇ
ਇਹ ਜਿਹੜੀ ਫੀਡ ਆਉਂਦੀ ਹੈ, ਪੰਜਾਬ ਸਰਕਾਰ ਤੋਂ ਆਉਂਦੀ ਕਿ ਸੈਂਟਰ ਸਰਕਾਰ ਤੋਂ ਆਉਂਦੀ ਹੈ?
ਇਹ ਸੈਂਟਰ ਸਰਕਾਰ ਤੋਂ ਫੀਡ ਆਉਂਦੀ। ਸੈਂਟਰ ਸਰਕਾਰ ਉਹਨੂੰ ਫੰਡ ਦਿੰਦਾ ਹੈ ਪੰਜਾਬ ਸਰਕਾਰ ਨੂੰ। ਪੰਜਾਬ ਸਰਕਾਰ ਸ਼ੇਅਰ ਪਾਉਂਦੀ ਆ 60 ਔਰ 40 ਦਾ। 60% ਸੈਂਟਰ ਸਰਕਾਰ ਔਰ 40% ਪੰਜਾਬ ਸਰਕਾਰ ਦਿੰਦੀ ਆ, ਜਿਹੜੀ ਕਿ ਖਰੀਦਣੀ ਪੰਜਾਬ ਸਰਕਾਰ ਨੇ ਹੁੰਦੀ ਆ। ਪਰ ਪੰਜਾਬ ਸਰਕਾਰ ਆਪਣੇ ਫਾਇਦੇ ਲਈ ਘਟੀਆ ਫੀਡ ਖਰੀਦ ਕੇ ਉਹ ਬੱਚਿਆਂ ਨੂੰ ਦਿੰਦੀ, ਜਿਹੜਾ ਕਿ ਬੱਚਿਆਂ ਦੇ ਨਾਲ ਬਹੁਤ ਵੱਡਾ ਖਿਲਵਾੜ ਆ। ਜਿਹੜੀ ਸਾਡੀ ਪ੍ਰੈਗਨੈਂਟ ਲੇਡੀਜ਼ ਆ, ਉਹਨੇ ਬੱਚੇ ਨੂੰ ਜਨਮ ਦੇਣਾ ਹੁੰਦਾ ਆ, ਉਹਦੇ ਨਾਲ ਕਿੱਡਾ ਵੱਡਾ ਨੁਕਸਾਨ ਕੀਤਾ ਜਾਂਦਾ ਕਿ ਉਹਨੂੰ ਇੱਕ ਪਾਸੇ ਅਸੀਂ ਪੌਸ਼ਟਿਕ ਆਹਾਰ ਦਿੰਦੇ ਆ ਤੇ ਦੂਜੇ ਪਾਸੇ ਉਹਨੂੰ ਅਸੀਂ ਘਟੀਆ ਫੀਡ ਦੇ ਕੇ ਉਹਨੂੰ ਮਰਨ ਕਿਨਾਰੇ ਲੈ ਜਾਂਦੇ, ਜਿਹੜੀ ਕਿ ਉਹਨਾਂ ਦੇ ਵਿੱਚ ਉਹ ਪੂਰੀ ਕਪੈਸਿਟੀ ਨਹੀਂ ਹੁੰਦੀ ਬੱਚਾ ਜਨਮ ਦੇਣ ਦੀ। ਇਸ ਕਰਕੇ ਸਾਡੀ ਮੰਗ ਆ ਕਿ ਪੰਜਾਬ ਸਰਕਾਰ ਸਾਡੀਆਂ ਮੰਗਾਂ ਤੇ ਗੌਰ ਕਰੇ, 3 ਤੋਂ 6 ਸਾਲ ਦੇ ਬੱਚੇ ਸਾਡੇ ਆਂਗਣਵਾੜੀਆਂ ਵਿੱਚ ਦੇਵੇ ਔਰ ਜਿਹੜੀ ਘਟੀਆ ਫੀਡ ਆ, ਉਹ ਫੀਡ ਨੂੰ ਵਾਪਸ ਲੈ ਕੇ ਵੇਰਕਾ ਦੀ ਫੀਡ ਸਾਡੇ ਪੂਰੇ ਪੰਜਾਬ ਦੇ ਵਿੱਚ ਦਿੱਤੀ ਜਾਵੇ ਬੱਚਿਆਂ ਨੂੰ ਤੇ ਗਰਭਵਤੀ ਔਰਤਾਂ ਨੂੰ। ਤੇ ਜਿਹੜੇ ਤਿੰਨ ਜ਼ਿਲ੍ਹੇ ਐਨਜੀਓ ਨੂੰ ਦਿੱਤੇ ਹੋਏ ਆ, ਉਹਨਾਂ ਨੂੰ ਵਾਪਸ ਲੈ ਕੇ ਆਈਸੀਡੀਐਸ ਦੇ ਵਿੱਚ ਦਿਆ ਜਾਵੇ। ਇੰਨੀ ਸਾਡੀਆਂ ਇਹ ਮੰਗਾਂ ਆ। ਜੇਕਰ ਇਹ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਅਸੀਂ ਅੱਗੇ ਤੋਂ ਹੋਰ ਸੰਘਰਸ਼ ਜਿਹੜਾ ਉਹਨੂੰ ਤੇਜ਼ ਕਰਾਂਗੇ।
ਸਰ, ਅੱਜ ਜਿਹੜਾ ਮਿਨੀ ਸੈਕਟਰੀ ਮੂਹਰੇ ਇਹਨਾਂ ਨੇ ਧਰਨਾ ਦਿੱਤਾ ਸੀਗਾ ਤੇ ਅੱਜ ਮੰਗ ਪੱਤਰ ਦਿੱਤਾ ਗਿਆ, ਇਹਦੇ ਬਾਰੇ?
ਅੱਜ ਮੇਰੇ ਵੱਲੋਂ ਆਂਗਣਵਾੜੀਆਂ ਦੀ ਇੱਕ ਮੰਗ ਪੱਤਰ ਨੂੰ ਰਿਸੀਵ ਕੀਤਾ ਗਿਆ ਹੈ ਤੇ ਇੱਥੇ ਡੀਸੀ ਕੰਪਲੈਕਸ ਦੇ ਬਾਹਰ ਇਹ ਇਕੱਠੇ ਹੋ ਕੇ ਜਿਹੜਾ 2024-25 ਦੇ ਬਜਟ ਦੇ ਵਿੱਚ ਆਈਸੀਡੀਐਸ ਦੇ ਰਿਗਾਰਡਿੰਗ ਕੁਝ ਚੇਂਜਸ ਕੀਤੇ ਗਏ ਹੈ, ਉਹਦੇ ਨਾਲ ਇਹਨਾਂ ਨੇ ਆਪਣੇ ਆਪ ਨੂੰ ਜਿਹੜੇ ਵੀ ਇਫੈਕਟਸ ਇਹਨਾਂ ਤੇ ਹੋਣਗੇ, ਉਹ ਇਫੈਕਟਸ ਦੇ ਵਿਰੁੱਧ ਇਹਨਾਂ ਨੇ ਇੱਕ ਮੰਗ ਪੱਤਰ ਦਿੱਤਾ ਹੈ ਕਿ ਇਹਨਾਂ ਦੀ ਮੰਗਾਂ ਨੂੰ ਵੀ ਧਿਆਨ 'ਚ ਰੱਖਦੇ ਹੋਏ ਸੈਂਟਰਲ ਗਵਰਨਮੈਂਟ ਵੱਲੋਂ ਜਿਹੜੇ ਵੀ ਚੇਂਜਸ ਹੋ ਸਕਦੇ ਆ, ਉਹ ਕੀਤੇ ਜਾਣ। ਇਹ ਮੰਗਾਂ ਨੂੰ ਆਪਾਂ ਹਾਇਰ ਗਵਰਨਮੈਂਟ ਤੱਕ ਪਹੁੰਚਾਉਣਗੇ।